ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਭਾਰਤ ਦੇ ਲੈਂਡ ਆਫ ਐਂਡ ਤੇ। ਇੱਥੇ ਭਾਰਤ ਖਤਮ ਹੋ ਜਾਂਦਾ ਹੈ ਤੇ ਅੱਗੇ ਤਕਰੀਬਨ 20-22 ਕਿਲੋਮੀਟਰ, 25 ਕਿਲੋਮੀਟਰ ਸ਼੍ਰੀਲੰਕਾ ਸਟਾਰਟ ਹੋ ਜਾਂਦਾ ਹੈ। ਅਸ਼ੋਕ ਸਤੰਭ ਨਜ਼ਰ ਆ ਰਿਹਾ ਹੈ ਤੇ ਸਾਰਾ ਦੋ ਬੰਨੇ ਸਮੁੰਦਰ ਹੀ ਸਮੁੰਦਰ ਹੈ। ਇਸ ਜਗ੍ਹਾ ਦੇ ਇਤਿਹਾਸ ਦੀ ਗੱਲ ਕਰੀਏ ਤੇ ਇਤਿਹਾਸ ਬਹੁਤ ਹੀ ਡੂੰਘਾ ਹੈ। ਤਕਰੀਬਨ 7000 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਕਿਹਾ ਜਾਂਦਾ ਹੈ ਕਿ ਜਦੋਂ ਰਾਵਣ ਮਾਤਾ ਸੀਤਾ ਨੂੰ ਸ਼੍ਰੀਲੰਕਾ ਲੈ ਗਿਆ ਸੀ ਆਪਦੇ ਸ਼ਕਤੀਸ਼ਾਲੀ ਰੱਥ ਦੇ ਥਰੂ, ਤੇ ਭਗਵਾਨ ਸ਼੍ਰੀ ਰਾਮ ਪਿੱਛਾ ਕਰਦੇ ਹੋਏ ਤੇ ਨਾਲ ਹਨੂਮਾਨ ਤੇ ਹੋਰ ਬਹੁਤ ਸਾਰੀ ਸੈਨਾ ਜਦੋਂ ਇੱਧਰ ਨੂੰ ਜਾ ਰਹੇ ਸੀ, ਤੇ ਜਿਵੇਂ ਜਿਵੇਂ ਲੋਕ ਦੱਸਦੇ ਗਏ ਵੀ ਰਾਵਣ ਦੀ ਲੰਕਾ ਇਸ ਸਾਈਡ ਤੇ ਆ, ਇੱਥੇ ਆ ਕੇ ਰਸਤਾ ਖਤਮ ਹੋ ਜਾਂਦਾ, ਤੇ ਜਦੋਂ ਰਸਤਾ ਖਤਮ ਹੋ ਜਾਂਦਾ ਤੇ ਫਿਰ ਕੋਈ ਅੱਗੇ ਰਾਹ ਨਾ ਹੋਣ ਕਰਕੇ। ਨੱਚਦੇ ਪੂਰਾ ਆਨੰਦ ਲੈਣ ਆਏ ਕਿ ਨਹੀਂ? ਓ ਬੱਲੇ ਬੱਲੇ, ਇੱਧਰ ਰੱਖ। ਆ ਬਾਈ ਕਹਿੰਦੇ ਆ ਵੀਡੀਓ ਲਓ, ਨੱਚਦੇ ਪਏ ਆ ਪੂਰਾ ਝੂਮਦੇ ਝੂਮਦੇ।
ਸ਼ੇਰ ਵਾਲੋ, ਕੋਈ ਨਾ ਕੋ ਹੈ ਸ਼ੇਰ ਵਾਲੋ, ਸ਼ੇਰੋਂ ਕਾ ਮੈਂ ਹੂੰ ਸ਼ੇਰ ਯਾਰੋ, ਕੋਈ ਨਾ ਉਸਾ ਮੇਰੇ ਯਾਰੋ, ਸੱਚ।
ਇਹ ਖੜਾ ਆ ਆਪਣਾ cycle ਤੇ ਸਮਾਨ ਆਪਾਂ ਸਾਰਾ ਆਪਣੇ ਰੂਮ ਦੇ ਵਿੱਚ ਰੱਖਿਆ ਆ। ਅਗਲੇ ਸਵੇਰ ਦੀ ਹੋ ਗਈ ਆ ਸ਼ੁਰੂਆਤ ਤੇ ਰਾਤ ਆਪਾਂ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਸੀ। ਗੁਰਦੁਆਰਾ ਸਾਹਿਬ ਦਾ ਆਪਾਂ ਇੱਕ ਵੱਖਰਾ vlog ਪਾਵਾਂਗੇ। ਹੁਣ ਆਪਾਂ ਜਾ ਰਹੇ ਹਾਂ Dhanushkodi, ਜਿਹੜਾ ਲਾਸਟ ਪਿੰਡ ਹੈਗਾ ਭਾਰਤ ਦਾ, ਉਸ ਤੋਂ ਅੱਗੇ ਸਾਰਾ ਸਮੁੰਦਰ ਹੀ ਹੈ, ਲੈਂਡ ਆਫ ਲਾਸਟ ਇੰਡੀਆ। ਇੱਧਰਲੇ ਬੰਨੇ ਆਫਿਸ ਬਣਿਆ ਹੋਇਆ ਸ਼੍ਰੀ ਗੁਰੂ ਨਾਨਕ ਨਿਵਾਸ, ਸ਼੍ਰੀ ਗੁਰੂ ਨਾਨਕ ਧਾਮ, ਤੇ ਇਹ ਗੁਰਦੁਆਰਾ ਸਾਹਿਬ ਦੀ ਬਹੁਤ ਵੱਡੀ ਇਮਾਰਤ ਹੈਗੀ ਹੈ। ਤੇ ਆਹ ਸਾਹਮਣੇ ਨਿਸ਼ਾਨ ਸਾਹਿਬ, ਉਹ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ। ਉਹ ਸਾਹਮਣੇ ਰਾਮੇਸ਼ਵਰਮ ਮੰਦਰ ਤੇ ਆਹ ਸੱਜੇ ਹੱਥ ਰਸਤਾ ਜਾਂਦਾ Dhanushkodi ਨੂੰ। ਆਪਾਂ ਸੱਜੇ ਹੱਥ ਮੁੜ ਕੇ ਜਾ ਰਹੇ ਹਾਂ, ਲਗਭਗ ਇੱਥੋਂ 15 ਕੁ ਕਿਲੋਮੀਟਰ ਦੀ ਦੂਰੀ ਤੇ ਆ Dhanushkodi, ਪਿੰਡ ਇੱਕ ਲਾਸਟ ਭਾਰਤ ਦਾ। ਇਹ ਸਟੇਸ਼ਨ ਵੀ ਆ ਬਹੁਤ ਸ਼ਾਨਦਾਰ ਰੇਲਵੇ ਸਟੇਸ਼ਨ, ਅਜੇ ਚਾਲੂ ਨਹੀਂ ਹੋਇਆ, ਬਣਦਾ ਪਿਆ। ਆ ਸੱਜੇ ਹੱਥ ਰੇਲਵੇ ਸਟੇਸ਼ਨ ਤੇ ਇੱਧਰ ਬਹੁਤ ਸਾਰੇ ਟੈਂਪਲ ਬਣਦੇ ਪਏ ਆ। ਆਪਾਂ ਹੋਟਲ ਇਸ ਤੇ ਬੈਠ ਕੇ ਨਾ ਇੱਕ ਵਾਰੀ ਬ੍ਰੇਕਫਾਸਟ ਕਰਦੇ ਆ, ਉਸ ਤੋਂ ਅਗਾਂਹ ਫਿਰ ਅੱਗੇ ਵਧਾਂਗੇ। ਅੱਗੇ ਦਾ ਆਪਾਂ ਨੂੰ ਪਤਾ ਨਹੀਂ ਵੀ ਉੱਥੇ ਖਾਣ ਪੀਣ ਦਾ ਕੋਈ ਹੈਗਾ ਪ੍ਰਬੰਧ ਕਿ ਨਹੀਂ। ਹੁਣ ਇਸ ਹੋਟਲ ਤੇ ਬਹਿ ਕੇ ਬ੍ਰੇਕਫਾਸਟ ਕਰਕੇ ਫਿਰ ਅਗਾਂਹ ਵਧਾਂਗੇ। ਕੇਲੇ ਦਾ ਪੱਤਾ ਅੱਗੇ ਧਰ ਦਿੱਤਾ, ਉੱਤੇ ਪਾਣੀ ਪਾ ਕੇ ਕਹਿੰਦੇ ਇਹਨੂੰ ਇੱਕ ਵਾਰ ਸਾਫ਼ ਕਰ ਲਓ, ਫਿਰ ਇਹਦੇ ਉੱਤੇ ਲਿਆ ਕੇ ਖਾਣ ਪੀਣ ਵਾਸਤੇ ਰੱਖਾਂਗੇ। ਪਾਣੀ ਮਾਰਤਾ। ਇਹ ਸਾਰੇ ਕੇਲੇ ਦਾ ਪੱਤਾ ਹੀ ਵਰਤਦੇ ਇੱਧਰ, ਜਿੰਨੇ ਵੀ ਆਪਾਂ ਵੇਖੇ ਰੈਸਟੋਰੈਂਟ। ਲਿਸ਼ਕਣ ਲੱਗ ਪਿਆ ਉਹਨਾਂ ਨੂੰ। ਆਹ ਆਪਾਂ ਨੂੰ ਸਬਜ਼ੀ ਦੇ ਗਏ ਨੇ, ਤਰੀ ਜਿਹੀ ਹੈਗੀ ਨਿਰੀ, ਤੇ ਇਹ ਆਪਾਂ ਨੂੰ ਦੇ ਗਏ ਪਰੌਂਠੇ।
ਮੌਸਮ ਕੋਈ ਨਾ ਕਲੀਅਰ ਨਹੀਂ ਹੈਗਾ, ਬੱਦਲਵਾਈ ਬਹੁਤ ਸੰਘਣੀ ਹੈ ਤੇ ਥੋੜ੍ਹੀ ਥੋੜ੍ਹੀ ਕਿਣਮਿਣ ਵੀ ਹੁੰਦੀ ਪਈ ਆ। ਚਲੋ ਕੋਈ ਨਹੀਂ, ਬਾਕੀ ਦੇਖਦੇ ਆਂ, ਭਿੱਜਦੇ ਆਂ ਜਾਂ ਵੈਸੇ ਦਰਸ਼ਨ ਹੋ ਜਾਂਦੇ ਆ। ਲਾਸਟ ਏ, ਇਸ ਤੋਂ ਅੱਗੇ ਕਿਤੇ ਵੀ ਤੁਹਾਨੂੰ ਘਰ ਰਹਿਣ ਵਾਸਤੇ ਨਜ਼ਰ ਨਹੀਂ ਆਉਣਗੇ ਤੇ ਅੱਗੇ Dhanushkodi ਸਟਾਰਟ ਹੈ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਹਾਂ ਰਾਮੇਸ਼ਵਰਮ ਤੇ ਇਸ ਟਾਈਮ ਜਾ ਰਹੇ ਹਾਂ ਪਿੰਡ ਜਿਹੜਾ Dhanushkodi. Dhanushkodi ਦਾ ਵੇਖਿਆ ਜਾਵੇ ਤੇ ਬਹੁਤ ਤਕੜਾ ਇਤਿਹਾਸ ਹੈ। ਇੱਕ ਐਸਾ ਪਿੰਡ ਜਿਹਨੂੰ ਸਮੁੰਦਰ ਦੀਆਂ ਲਹਿਰਾਂ ਆਪਣੇ ਵਿੱਚ ਸਮਾ ਗਈਆਂ। ਇੱਕ ਸ਼ਹਿਰ ਸੀ ਕਿਸੇ ਟਾਈਮ ਤੇ ਅੱਜ ਖੰਡਰ ਬਣ ਚੁੱਕਾ ਹੈ। ਰਾਮੇਸ਼ਵਰਮ ਤੋਂ ਲਗਭਗ 15-16 ਕਿਲੋਮੀਟਰ ਦੂਰ Dhanushkodi ਸ਼ਹਿਰ ਹੈ ਤੇ ਇਹਦਾ ਬਹੁਤ ਤਕੜਾ ਇਤਿਹਾਸ ਵੀ ਆ। ਔਰ ਇਹ ਐਸਾ ਜਿਹੜਾ ਸ਼ਹਿਰ ਹੈ, ਬਿਲਕੁਲ ਵਸਦਾ ਹੋਇਆ ਸ਼ਹਿਰ ਜਿਹਨੂੰ ਸਮੁੰਦਰ ਆਪਣੇ ਵਿੱਚ ਸਮਾ ਗਿਆ ਸੀ। ਉਹਦੇ ਦਰਸ਼ਨ ਆਪਾਂ ਕਰਨ ਵਾਸਤੇ ਜਾ ਰਹੇ ਹਾਂ, ਵੇਖਣ ਵਾਸਤੇ ਜਾ ਰਹੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਲਾਈਕ ਕਰਿਆ ਜੇ, ਕਮੈਂਟ ਕਰਿਆ ਜੇ ਤੇ ਆਪਣੇ YouTube channel ਨੂੰ ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ ਤੇ ਬੈਲ ਵਾਲਾ ਆਈਕਨ ਜ਼ਰੂਰ ਦਬਾ ਲੈਣਾ ਤਾਂ ਜੋ ਆਉਣ ਵਾਲੀ ਵੀਡੀਓ ਬਾਰੇ ਤੁਹਾਨੂੰ ਪਤਾ ਲੱਗ ਸਕੇ। ਤੇ ਆਪਾਂ ਜਾ ਰਹੇ ਹਾਂ ਹੁਣ Dhanushkodi ਸ਼ਹਿਰ ਨੂੰ ਵੇਖਣ ਵਾਸਤੇ। ਇਹ ਚੈੱਕ ਪੋਸਟ ਤੇ ਜਿਹੜੀਆਂ ਇੱਥੋਂ ਗੱਡੀਆਂ ਲੰਘਦੀਆਂ ਤੇ ਉਹਨਾਂ ਦਾ 20 ਰੁਪਏ ਇੱਥੇ ਪਰਚੀ ਕੱਟਦੇ ਨੇ, ਸਿਰਫ 20 ਰੁਪਏ। ਉਹ ਵੀ ਜਿਹੜਾ ਇੱਧਰਲੇ ਬੰਨੇ ਰੋਡ ਦਾ ਜਾਂ ਹੋਰ ਆਪਾਂ ਕਹਿ ਸਕੀਏ ਸਾਫ਼ ਸਫਾਈ ਵਾਸਤੇ ਆ। ਆਪਾਂ ਗੱਲ ਕਰਦੇ ਹਾਂ ਪੰਜਾਬ ਵਾਪਸੀ ਦੀ। ਪੰਜਾਬ ਵਾਪਸੀ ਆਪਾਂ ਨੂੰ ਇੱਥੋਂ ਨਾ ਸਿੱਧੀ ਟ੍ਰੇਨ ਮਿਲ ਜਾਂਦੀ ਆ ਮੰਡਪੜਮ, ਤੇ ਇੱਥੋਂ ਫਿਰੋਜ਼ਪੁਰ ਕੈਂਟ ਦੀ ਟ੍ਰੇਨ ਦਾ ਪਤਾ ਕੀਤਾ ਤੇ ਜਿਹੜੀ ਮੰਗਲਵਾਰ 11:30 ਵਜੇ ਰਾਤ ਨੂੰ ਚੱਲਣੀ ਹੈਗੀ ਹੈ। ਜੇ ਹੋਰ ਕਿਸੇ ਸਾਈਡ ਤੋਂ ਵੀ ਆਪਾਂ ਜਾਈਏ, ਚੇਨਈ ਥਾਣੀ ਜਾਈਏ ਜਾਂ ਮਦੁਰਾਈ ਥਾਣੀ ਜਾਈਏ, ਤੇ ਉੱਥੇ cycle ਦੀ ਬਿਲਟੀ ਕਰਾਉਣ ਦਾ ਵੀ ਪੰਗਾ ਰਹੇਗਾ। ਅੱਗੇ ਬਿਲਟੀ ਕਦੋਂ ਛੱਡਣਗੇ ਇਸ ਚੀਜ਼ ਦਾ ਵੀ ਕੋਈ ਪਤਾ ਨਹੀਂ, ਸਟੇਸ਼ਨ ਤੋਂ ਪੁੱਛਿਆ ਸੀ। ਤੇ ਮੈਂ ਸੋਚਿਆ ਵੀ ਇੱਥੇ ਆਪਾਂ 2-3 ਦਿਨ ਰਹਿ ਲੈਂਦੇ ਹਾਂ, ਟਿਕਟ ਕਰਾ ਲੈਂਦੇ ਹਾਂ, ਨਾਲੇ ਇੰਨੀ ਪਵਿੱਤਰ ਜਗ੍ਹਾ ਇੱਥੇ ਘੁੰਮ ਲੈਂਦੇ ਹਾਂ, ਚੰਗੀ ਤਰ੍ਹਾਂ ਵਿਜ਼ਿਟ ਹੋ ਜਾਏਗਾ। ਤੇ ਹੁਣ ਇਹੀ ਫੈਸਲਾ ਵੀ ਮੰਗਲਵਾਰ ਨੂੰ ਆਪਾਂ ਜਿਹੜੀ ਟਿਕਟ ਦੀ ਬੁਕਿੰਗ ਕਰਵਾ ਕੇ ਤੇ ਵਾਪਸ ਪੰਜਾਬ ਵੱਲ ਰਵਾਨਗੀ ਕਰਾਂਗੇ। ਰਾਮੇਸ਼ਵਰਮ ਆਓ ਤੇ Dhanushkodi ਪਿੰਡ ਦੇ ਵਿੱਚ ਨਾ ਆਓ ਤੇ ਤੁਹਾਡੀ ਯਾਤਰਾ ਸਫਲ ਨਹੀਂ ਮੰਨੀ ਜਾਏਗੀ। ਹੁਣ ਇੱਧਰਲੇ ਬੰਨੇ ਦੋਵਾਂ ਸਾਈਡਾਂ ਤੇ ਸੰਘਣਾ ਜੰਗਲ ਹੈ ਤੇ ਹੌਲੀ ਹੌਲੀ ਇਹ ਰੋਡ ਕੱਲਾ ਰੋਡ ਹੀ ਰਹਿ ਜਾਏਗਾ, ਬਾਕੀ ਜਿਹੜਾ ਜੰਗਲ ਖਤਮ ਹੋ ਜਾਏਗਾ ਤੇ ਦੋਵਾਂ ਸਾਈਡਾਂ ਤੇ ਪਾਣੀ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਇੱਧਰ ਜਿਵੇਂ ਥੋੜ੍ਹਾ ਥੋੜ੍ਹਾ ਦੂਰ ਦੂਰ ਪਾਣੀ ਨਜ਼ਰ ਆ ਰਿਹਾ। ਲੱਗਾ ਆ ਬੋਰਡ ਕੋਦੰਡਰਾਮਾ ਟੈਂਪਲ ਹੈ। ਖੱਬੇ ਹੱਥ ਮੁੜ ਕੇ ਲਗਭਗ ਅੱਧਾ ਕੁ ਕਿਲੋਮੀਟਰ ਅੱਗੇ ਜਾ ਕੇ ਸਮੁੰਦਰ ਦੇ ਵਿੱਚ ਬਣਿਆ ਹੋਇਆ ਟੈਂਪਲ। ਜਿਹੜੀ ਸੰਗਤ ਇੱਧਰਲੇ ਬੰਨੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ ਤੇ ਉਹ ਟੈਂਪਲ ਦੇ ਜ਼ਰੂਰ ਦਰਸ਼ਨ ਕਰਦੀ। ਆਹ ਸਾਹਮਣੇ ਇੱਕ ਆਈਲੈਂਡ ਹੈ ਤੇ ਆਈਲੈਂਡ ਦੇ ਉੱਤੇ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਟੈਂਪਲ। ਤੇ ਆਪਾਂ ਥੋੜ੍ਹਾ ਜਿਹਾ ਅੱਗੇ ਜਾਵਾਂਗੇ।
ਪਿੰਡ ਵੇਖ ਕੇ ਆਵਾਂਗੇ ਤੇ ਫਿਰ ਵਾਪਸੀ ਤੇ ਦਰਸ਼ਨ ਕਰਾਂਗੇ। ਸਾਹਮਣੇ ਇਮੇਜਿਨ ਕਰੋ, ਸਮੁੰਦਰ ਦੇ ਵਿੱਚ ਇਦਾਂ ਦੇ ਆਈਲੈਂਡ ਤੇ ਬਣੇ ਹੋਣ ਟੈਂਪਲ, ਕਿੰਨੇ ਸ਼ਾਂਤ ਲੱਗਦੇ ਆ। ਖੜਾ ਆਪਣਾ ਝੋਟਾ। ਇੱਧਰ ਮਾਰੂਥਲ ਜਗ੍ਹਾ ਤੇ ਪਰਲੇ ਬੰਨੇ ਸਮੁੰਦਰ, ਤੇ ਇੱਧਰਲੇ ਬੰਨੇ ਵੇਖੋ ਕਿੱਡੇ ਸ਼ਾਨ ਵਾਲੇ ਵਿਊ ਨੇ ਤੇ ਰੇਤ ਦੇ ਟਿੱਬੇ ਨੇ। ਉਹ ਪਰਲੇ ਬੰਨੇ ਮੱਛੀ ਫੜਨ ਵਾਲਿਆਂ ਦੀਆਂ ਕਿਸ਼ਤੀਆਂ ਨਜ਼ਰ ਪਈਆਂ ਆਉਂਦੀਆਂ ਨੇ। ਤੇ ਇੱਥੇ ਖਾਣ ਪੀਣ ਵਾਸਤੇ ਛੋਟੀਆਂ-ਮੋਟੀਆਂ ਦੁਕਾਨਾਂ ਇਹਨਾਂ ਨੇ ਪਾਈਆਂ, ਜਿਹੜੇ ਆਪਣਾ ਰੁਜ਼ਗਾਰ ਚਲਾਉਂਦੇ ਨੇ। ਜਦੋਂ ਟੂਰਿਸਟ ਘੁੰਮਣ ਵਾਸਤੇ ਆਉਂਦੇ ਆ ਤੇ ਉਹਨਾਂ ਦਾ ਥੋੜ੍ਹਾ ਬਹੁਤਾ ਇਹਨਾਂ ਦਾ ਖਰਚਾ ਪਾਣੀ ਨਿਕਲ ਜਾਂਦਾ, ਕੋਈ ਚਾਹ ਪਿਆ ਦਿੰਦਾ, ਕੋਈ ਸਮੋਸੇ ਲੈ ਆਉਂਦਾ। ਆਹ ਕੁਝ ਪਿੱਲਰ ਤੇ ਉਹ ਸਾਹਮਣੇ ਪਈ ਬਿਲਡਿੰਗ ਆ, ਇਹ ਸੰਕੇਤ ਕਰਦੇ ਨੇ 1964 ਤੋਂ ਪਹਿਲਾਂ ਇੱਥੇ ਕੀ ਕੁਝ ਸੀ। ਇਹ ਸਾਰਾ ਕੁਝ ਪਹਿਲਾਂ ਦਾ ਬਣਿਆ ਹੋਇਆ, ਕੋਈ ਪੁਰਾਣੀ ਬਿਲਡਿੰਗ ਹੈ ਤੇ ਹੁਣ ਇੱਥੇ ਮੱਛੀ ਫੜਨ ਵਾਲਿਆਂ ਨੇ ਆਪਦੇ ਅੱਡੇ ਬਣਾਏ ਹੋਏ ਆ। ਆਹ ਸਾਰੇ ਮੱਛੀਆਂ ਫੜਨ ਵਾਲੇ ਨੇ, ਨਾਲ ਨਾਲ ਉਹਨਾਂ ਨੇ ਆਪਦਾ ਕਾਰੋਬਾਰ ਚਲਾਇਆ ਹੋਇਆ। ਇਸ ਟਾਈਮ ਦੋ ਬੰਨੇ ਸਮੁੰਦਰ ਤੇ ਵਿਚਕਾਰ ਆਹ ਰੋਡ। ਆਪਦੇ ਆਪ ਦੇ ਵਿੱਚ ਬਹੁਤ ਕੁਝ ਲੁਕੋਈ ਫਿਰਦਾ ਏ ਇਹ ਰੋਡ, ਤੇ ਬਹੁਤ ਕੁਝ ਇਹਦੇ ਉੱਪਰ ਹੋਇਆ ਤੇ ਬਹੁਤ ਕੁਝ ਇਸ ਰੋਡ ਨੇ ਝੱਲਿਆ। ਇੱਧਰਲੇ ਬੰਨੇ ਥੋੜ੍ਹੇ ਸਮੁੰਦਰ ਤੇ ਦੂਰ ਦੂਰ ਇੱਕ ਟਾਪੂ ਜਿਹੇ ਨਜ਼ਰ ਆਉਂਦੇ ਨੇ, ਜਿਹੜੀਆਂ ਮਿੱਟੀ ਦੀਆਂ ਬਣੀਆਂ ਹੋਈਆਂ ਟਿੱਬੀਆਂ ਜਿਹੀਆਂ, ਤੇ ਉਹ ਆਪਦੀ ਇੱਕ ਵੱਖਰੀ ਛਾਪ ਛੱਡਦੀਆਂ ਪਈਆਂ ਨੇ। ਦੋਵਾਂ ਸਾਈਡਾਂ ਤੇ ਸਮੁੰਦਰ, ਸੱਜੇ ਤੇ ਖੱਬੇ, ਵਿਚਕਾਰ ਬਣਿਆ ਰੋਡ, ਵੀਰਾਨ ਪਿਆ ਰੋਡ ਬਹੁਤ ਕੁਝ ਬਿਆਨ ਕਰਦਾ ਪਿਆ ਹੈ, ਹਾਲਾਤਾਂ ਨੂੰ ਬਿਆਨ ਕਰਦਾ ਹੈ, ਕਿਵੇਂ ਇਹ ਸ਼ਹਿਰ ਦੀ ਜਿਹੜੀ ਸੁੰਦਰਤਾ ਹੈ ਉਹ ਖੋਹੀ ਗਈ ਸੀ, ਕਿਵੇਂ ਇਹ ਸ਼ਹਿਰ ਇੱਕ ਕਬਰਿਸਤਾਨ ਦੇ ਵਿੱਚ ਬਦਲ ਗਿਆ ਤੇ ਕਿੰਨੇ ਲੋਕ ਇੱਥੇ ਮਾਰੇ ਗਏ। ਇਸ ਟਾਈਮ ਸਾਰਾ ਸਾਈਡਾਂ ਤੇ ਰੇਤ ਪਈ ਹੋਈ ਹੈ ਤੇ ਬਹੁਤ ਗਹਿਰਾ ਸਮੁੰਦਰ ਆਸ-ਪਾਸ। ਇੱਧਰ ਵੇਖੋ ਰੇਲਵੇ ਸਟੇਸ਼ਨ, ਜਿਹੜਾ ਪਹਿਲਾ ਰੇਲਵੇ ਸਟੇਸ਼ਨ ਹੁੰਦਾ ਸੀ ਨਾ, ਤੇ ਇੱਧਰਲੇ ਬੰਨੇ ਰੇਲਵੇ ਸਟੇਸ਼ਨ ਹੈ। ਅੱਜ ਵੀ ਉਹਦੀ ਇਮਾਰਤ ਜਿਹੜੀ ਖੰਡਰ ਬਣੀ ਪਈ ਹੈ। ਆਹ ਵੱਡੇ ਵੱਡੇ ਬ੍ਰਿਜ ਕੀਤੇ ਹੋਏ ਨੇ 1964 ਤੋਂ ਪਹਿਲਾਂ ਦੇ। ਤੇ ਇੱਥੋਂ ਸ਼ੁਰੂ ਹੋ ਜਾਂਦਾ Dhanushkodi, ਅੱਗੇ ਅੱਗੇ ਆਪਾਂ ਵੇਖਦੇ ਜਾਵਾਂਗੇ Dhanushkodi. ਨੇ Dhanushkodi ਦਾ ਲਾਈਟ ਹਾਊਸ ਹੈ। ਇਸ ਲਾਈਟ ਹਾਊਸ ਤੋਂ ਸਾਰੇ ਬੰਨੇ ਮਛੁਆਰਿਆਂ ਨੂੰ ਸੰਕੇਤ ਕਰਨ ਵਾਸਤੇ ਬਣਾਇਆ ਹੋਇਆ ਵੀ ਕਿੱਥੇ ਕੁ ਤੁਸੀਂ ਮੱਛੀਆਂ ਫੜਦੇ ਪਏ, ਤੇ ਰਾਤ ਦੇ ਵਿੱਚ ਇਹ ਲਾਈਟ ਜਿਹੜੀ ਹੈ ਉਹਨਾਂ ਨੂੰ ਸੰਕੇਤ ਕਰਦੀ ਆ, ਕਿਸੇ ਬੰਨੇ ਤੁਸੀਂ ਘੁਸ ਨਾ ਜਾਇਓ ਤੇ ਕਿਸੇ ਹੋਰ ਕਿਸੇ ਦੇਸ਼ 'ਚ ਨਾ ਵੜ ਜਾਇਓ ਜੇ।
ਇਹਨੂੰ ਕਹਿੰਦੇ ਲਾਈਟ ਹਾਊਸ। ਇੱਧਰ ਬਿਲਕੁਲ ਸਮੁੰਦਰ ਹੀ ਸਮੁੰਦਰ ਨਜ਼ਰ ਆ ਰਿਹਾ ਤੇ ਵਿੱਚ ਸੜਕ ਏ ਤੇ ਬਰਸਾਤ ਵਾਲਾ ਮੌਸਮ ਹੈ, ਕਦੇ ਕਿਸੇ ਵੀ ਟਾਈਮ ਬਰਸਾਤ ਹੋ ਸਕਦੀ ਹੈ। ਤੇ ਇਹ ਵੇਖਦੇ ਵੇਖਦੇ ਆਪਾਂ ਅੱਗੇ ਰੁਕਣ ਨੂੰ ਵੀ ਕੋਈ ਹੈ ਨਹੀਂ, ਕੋਈ ਛੱਤ ਨਹੀਂ ਹੈਗੀ। ਬਾਕੀ ਧੰਨ ਗੁਰੂ ਨਾਨਕ ਦੇਵ ਜੀ ਕਿਰਪਾ ਕਰਨਗੇ, ਚੱਲਦੇ ਜਾਵਾਂਗੇ ਆਪਾਂ ਇੱਦਾਂ ਹੀ। ਮਛੁਆਰੇ ਮੱਛੀਆਂ ਵਾਲਾ ਜਾਲ ਵਿਛਾਉਂਦੇ ਪਏ ਤੇ ਮੱਛੀਆਂ ਫੜਨ ਦਾ ਕਰਨਗੇ ਇੰਤਜ਼ਾਰ। ਏਦਾਂ ਨਿਸ਼ਾਨੀਆਂ ਜਿਹੀਆਂ ਲਾ ਕੇ ਸੱਟਦੇ ਵਿੱਚ ਜਾਲ। ਸ਼ੁਰੂ ਹੋ ਗਈ ਹੈ ਤੇ ਛੱਤ ਹੈ ਨਹੀਂ ਸਿਰ ਲੁਕਾਉਣ ਨੂੰ ਕੋਈ ਵੀ ਜਗ੍ਹਾ, ਸਾਰੇ ਬੰਨੇ ਸਮੁੰਦਰ ਹੀ ਸਮੁੰਦਰ ਹੈ। ਬਾਕੀ ਵੇਹਣੇ ਆ ਕਿੰਨਾ ਕੁ ਭਿੱਜਦੇ ਆ, ਬਚਦੇ ਆ ਕਿ ਭਿੱਜਦੇ ਆ। ਮਛੁਆਰੇ ਹੀ ਨੇ, ਕੋਈ ਝੁੱਗੀ ਨਹੀਂ, ਕੋਈ ਝੌਂਪੜੀ ਨਹੀਂ, ਬਿਲਕੁਲ ਨੰਗੇ ਅਸਮਾਨ ਦੇ ਵਿੱਚ ਸਾਰੇ ਫਿਰਦੇ ਆ। ਬਾਕੀ ਜਿਹੜੇ ਟੂਰਿਸਟ ਆਉਂਦੇ ਉਹਨਾਂ ਕੋਲ ਤਾਂ ਗੱਡੀਆਂ ਹੀ ਆ, ਪਰ ਭਿੱਜਣ ਦਾ ਕੋਈ ਦਿੱਕਤ ਨਹੀਂ, ਭਿੱਜਣ ਦੀ ਕੋਈ ਪ੍ਰੋਬਲਮ ਨਹੀਂ। ਜਿਹੜਾ ਆਪਣਾ ਸਮਾਨ ਹੈ ਨਾ, ਮੋਬਾਈਲ ਵਗੈਰਾ, ਇਹ ਭਿੱਜਣ ਦਾ ਜ਼ਿਆਦਾ ਖਤਰਾ ਹੈ। ਸਾਹਮਣੇ ਐਂਡ ਆ ਗਿਆ ਜੀ, ਇੱਥੋਂ ਅਗਾਂਹ ਕੁਛ ਵੀ ਨਜ਼ਰ ਨਹੀਂ ਆਵੇਗਾ। ਅਸ਼ੋਕ ਸਤੰਭ ਤੇ ਸਾਰੇ ਬੰਨੇ ਸਮੁੰਦਰ ਮਾਰਦਾ ਪਿਆ ਠਾਠਾਂ ਤੇ ਇੱਥੋਂ ਰਸਤਾ ਬੰਦ ਹੈ ਤੇ ਅੱਗੋਂ ਸ਼੍ਰੀਲੰਕਾ ਸਿਰਫ ਤੇ ਸਿਰਫ 24-25 ਕਿਲੋਮੀਟਰ ਰਹਿ ਜਾਂਦਾ ਹੈ। ਸੋ ਕਿੰਨਾ ਸ਼ਾਨਦਾਰ ਵਿਊ ਦੇਖਣਾ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਭਾਰਤ ਦੇ ਲੈਂਡ ਆਫ ਐਂਡ ਤੇ। ਇੱਥੇ ਭਾਰਤ ਖਤਮ ਹੋ ਜਾਂਦਾ ਹੈ ਤੇ ਅੱਗੇ ਤਕਰੀਬਨ 20-22 ਕਿਲੋਮੀਟਰ, 25 ਕਿਲੋਮੀਟਰ ਸ਼੍ਰੀਲੰਕਾ ਸਟਾਰਟ ਹੋ ਜਾਂਦਾ ਹੈ। ਅਸ਼ੋਕ ਸਤੰਭ ਨਜ਼ਰ ਆ ਰਿਹਾ ਹੈ ਤੇ ਸਾਰਾ ਦੋ ਬੰਨੇ ਸਮੁੰਦਰ ਹੀ ਸਮੁੰਦਰ ਹੈ। ਇੱਧਰ ਵੇਖੋ ਸਮੁੰਦਰ, ਇੱਧਰ ਵੇਖੋ ਸਮੁੰਦਰ ਤੇ ਅੱਗੇ ਸ਼੍ਰੀਲੰਕਾ ਜਿੱਥੇ ਤੁਹਾਨੂੰ ਨਜ਼ਰ ਆਏਗਾ। ਇਸ ਜਗ੍ਹਾ ਦੇ ਇਤਿਹਾਸ ਦੀ ਗੱਲ ਕਰੀਏ ਤੇ ਇਤਿਹਾਸ ਬਹੁਤ ਹੀ ਡੂੰਘਾ ਹੈ। ਤਕਰੀਬਨ 7000 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਕਿਹਾ ਜਾਂਦਾ ਹੈ ਕਿ ਜਦੋਂ ਰਾਵਣ ਮਾਤਾ ਸੀਤਾ ਨੂੰ ਸ਼੍ਰੀਲੰਕਾ ਲੈ ਗਿਆ ਸੀ ਆਪਦੇ ਸ਼ਕਤੀਸ਼ਾਲੀ ਰੱਥ ਦੇ ਥਰੂ, ਤੇ ਭਗਵਾਨ ਸ਼੍ਰੀ ਰਾਮ ਪਿੱਛਾ ਕਰਦੇ ਹੋਏ ਤੇ ਨਾਲ ਹਨੂਮਾਨ ਤੇ ਹੋਰ ਬਹੁਤ ਸਾਰੀ ਸੈਨਾ ਜਦੋਂ ਇੱਧਰ ਨੂੰ ਜਾ ਰਹੇ ਸੀ, ਤੇ ਜਿਵੇਂ ਜਿਵੇਂ ਲੋਕ ਦੱਸਦੇ ਗਏ ਵੀ ਰਾਵਣ ਦੀ ਲੰਕਾ ਇਸ ਸਾਈਡ ਤੇ ਆ, ਇੱਥੇ ਆ ਕੇ ਰਸਤਾ ਖਤਮ ਹੋ ਜਾਂਦਾ। ਤੇ ਜਦੋਂ ਰਸਤਾ ਖਤਮ ਹੋ ਜਾਂਦਾ ਤੇ ਫਿਰ ਕੋਈ ਅੱਗੇ ਰਾਹ ਨਾ ਹੋਣ ਕਰਕੇ ਭਗਵਾਨ ਸ਼੍ਰੀ ਰਾਮ ਤੇ ਸਾਰੀ ਸੈਨਾ ਸਮੁੰਦਰ ਦੇ ਅੱਗੇ ਪ੍ਰਾਰਥਨਾ ਕਰਦੇ ਨੇ। ਉਸ ਟਾਈਮ ਕਿਹਾ ਜਾਂਦਾ ਕਿ ਭਗਵਾਨ ਸ਼੍ਰੀ ਰਾਮ ਇਸ ਜਗ੍ਹਾ ਤੇ ਸਮੁੰਦਰ ਦੇ ਅੱਗੇ ਪ੍ਰਾਰਥਨਾ ਕਰਦੇ ਆ ਤੇ ਪੂਰੇ 7 ਦਿਨ ਸਮੁੰਦਰ ਦੇ ਅੱਗੇ ਪ੍ਰਾਰਥਨਾ ਕਰਦੇ ਨੇ ਵੀ ਸਮੁੰਦਰ ਦੇਵਤਾ ਸਾਨੂੰ ਰਾਸਤਾ ਦੇ ਵੀ ਅਸੀਂ ਸ਼੍ਰੀਲੰਕਾ ਦੇ ਵਿੱਚ ਜਾਣਾ ਹੈ। ਤੇ ਜਦੋਂ ਸਮੁੰਦਰ ਦੇਵਤਾ ਪ੍ਰਗਟ ਨਹੀਂ ਹੁੰਦੇ ਤੇ ਉਸ ਟਾਈਮ ਭਗਵਾਨ ਸ਼੍ਰੀ ਰਾਮ ਨੂੰ ਗੁੱਸਾ ਆਉਂਦਾ ਤੇ ਗੁੱਸੇ ਦੇ ਵਿੱਚ ਆਪਦਾ ਤੀਰ ਛੱਡਣ ਲੱਗਦੇ ਵੀ ਕਹਿੰਦੇ ਵੀ ਅਸੀਂ ਸਮੁੰਦਰ ਨੂੰ ਸੁਕਾ ਦੇਵਾਂਗੇ ਤੇ ਜਦੋਂ ਰਸਤਾ ਬਣ ਜਾਏਗਾ ਤੇ ਆਪਣੀ ਸੈਨਾ ਨੂੰ ਲੈ ਕੇ ਅੱਗੇ ਚਲੇ ਜਾਵਾਂਗੇ। ਤੇ ਫਿਰ ਸਮੁੰਦਰ ਪ੍ਰਗਟ ਹੋਇਆ ਤੇ ਸਮੁੰਦਰ ਨੇ ਕਿਹਾ ਵੀ ਤੁਸੀਂ ਇਹੋ ਜਿਹਾ ਅਨਰਥ ਨਾ ਕਰੋ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਜਿਹਦੇ ਵਿੱਚ ਸਮੁੰਦਰ ਦੇ ਜੀਵ ਮਾਰੇ ਜਾਣਗੇ।
ਉਸ ਟਾਈਮ ਸਮੁੰਦਰ ਪ੍ਰਗਟ ਹੋ ਗਏ, ਕਹਿੰਦੇ ਵੀ ਤੁਸੀਂ ਸ਼ਿਵ ਭਗਵਾਨ ਦੀ ਪੂਜਾ ਕਰੋ ਤੇ ਸ਼ਿਵ ਭਗਵਾਨ ਤੁਹਾਨੂੰ ਕੋਈ ਨਾ ਕੋਈ ਜ਼ਰੂਰ ਰਸਤਾ ਦੇਣਗੇ। ਤੇ ਕਿਹਾ ਜਾਂਦਾ ਫਿਰ ਸ਼ਿਵ ਭਗਵਾਨ ਦੀ ਪੂਜਾ ਕਰਦੇ ਨੇ। ਉਸ ਤੋਂ ਬਾਅਦ ਦੇ ਵਿੱਚ ਸ਼ਿਵ ਭਗਵਾਨ ਰਮੇਸ਼ਵਰ ਜਿਹੜੀ ਜਗ੍ਹਾ ਬਣੀ ਹੋਈ ਆ, ਉੱਥੇ ਸ਼ਿਵਜੀ ਭਗਵਾਨ ਖੁਦ ਪ੍ਰਗਟ ਹੁੰਦੇ ਆ ਤੇ ਉਹਨਾਂ ਨੇ ਵਰ ਦਿੱਤਾ ਵੀ ਤੁਹਾਡੀ ਸੈਨਾ ਦੇ ਵਿੱਚ ਦੋ ਐਸੇ ਪ੍ਰਾਣੀ ਨੇ, ਦੋ ਐਸੇ ਸੈਨਿਕ ਨੇ। ਜਿਹੜੀ ਸੈਨਾ ਸੀ ਭਗਵਾਨ ਸ਼੍ਰੀ ਰਾਮ ਦੀ, ਕਹਿੰਦੇ ਵੀ ਉਦੋਂ ਉਹ ਸੈਨਾ ਜ਼ਿਆਦਾਤਰ ਰਿੱਛ ਤੇ ਜਾਨਵਰ ਜਿਵੇਂ ਕਹਿ ਦਈਏ ਤੇ ਜਿਵੇਂ ਬਾਨਰ ਸੈਨਾ ਸੀਗੀ, ਉਹਦੇ ਵਿੱਚ ਵੀ ਕਿਹਾ ਜਾਂਦਾ ਵੀ ਦੋ ਐਸੇ ਸੈਨਾ ਦੇ ਜਿਨ੍ਹਾਂ ਨੂੰ ਵਰਦਾਨ ਹੋਇਆ, ਉਹ ਪੱਥਰਾਂ ਨੂੰ ਹੱਥ ਲਾਉਣਗੇ ਤੇ ਤੁਸੀਂ ਉਹ ਪੱਥਰ ਜਿਹੜੇ ਸਮੁੰਦਰ ਦੇ ਵਿੱਚ ਸੁੱਟੋਗੇ, ਉਹ ਪੱਥਰ ਡੁੱਬਣਗੇ ਨਹੀਂ ਤੇ ਤੁਹਾਨੂੰ ਰਸਤਾ ਮਿਲ ਜਾਏਗਾ। ਤੇ ਉਸ ਤੋਂ ਬਾਅਦ ਦੇ ਵਿੱਚ ਕਿਹਾ ਜਾਂਦਾ ਵੀ ਉਹਨਾਂ ਦਾ ਇੱਕ ਨਾਂ ਨੀਲ ਸੀ, ਉਹਨਾਂ ਦੇ ਹੱਥ ਲਵਾ ਕੇ ਤੇ ਇਹ ਪੱਥਰ ਇਸ ਜਗ੍ਹਾ ਦੇ ਵਿੱਚ ਸੁੱਟੇ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਰਸਤਾ ਬਣਦਾ ਗਿਆ। ਬਹੁਤ ਸ਼ਕਤੀਸ਼ਾਲੀ ਪੁਲ ਬਣਿਆ। ਸਾਰਾ ਪੁਲ ਬਣਾ ਕੇ ਤੇ ਸ਼੍ਰੀਲੰਕਾ ਵੱਲ ਨੂੰ ਰਵਾਨਾ ਹੋਏ। ਤੇ Dhanushkodi ਵੀ ਇਸ ਕਰਕੇ ਵੀ ਕਿਹਾ ਜਾਂਦਾ, ਜੇ Dhanushkodi ਦਾ ਮਤਲਬ ਹੈ ਜਦੋਂ ਸ਼੍ਰੀਲੰਕਾ ਦੇ ਵਿੱਚ ਰਾਵਣ ਦਾ ਵੱਧ ਕਰਕੇ ਭਗਵਾਨ ਸ਼੍ਰੀ ਰਾਮ ਮਾਤਾ ਸੀਤਾ ਨੂੰ ਵਾਪਸ ਲੈ ਕੇ ਆਉਂਦੇ ਆ ਤੇ ਉਸ ਟਾਈਮ ਕਿਹਾ ਜਾਂਦਾ ਹੈ ਵੀ ਇਹ ਜਿਹੜੇ ਪੁਲ ਨੂੰ ਧਨੁਸ਼ ਮਾਰ ਕੇ, ਤੀਰ ਮਾਰ ਕੇ ਤੇ ਤਹਿਸ ਨਹਿਸ ਕਰ ਦਿੰਦੇ ਆ ਤੇ ਇਸ ਤੋਂ ਗਾਂਹ ਜਿਹੜਾ ਰਸਤਾ ਉਹ ਖਤਮ ਹੋ ਜਾਂਦਾ ਹੈ। ਇਸ ਜਗ੍ਹਾ ਦਾ ਬਹੁਤ ਵੱਡਾ ਇਤਿਹਾਸ ਹੈ। ਜੇਕਰ ਕੋਈ ਗਲਤੀ ਹੋ ਗਈ ਹੋਵੇ ਦੱਸਣ ਦੇ ਵਿੱਚ, ਆਪਾਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ। ਇਤਿਹਾਸ ਬਹੁਤ ਵੱਡੇ ਹੁੰਦੇ ਨੇ, ਪਰ ਆਪਾਂ ਕਈ ਵਾਰੀ ਕੋਈ ਗਲਤ ਸ਼ਬਦ ਮੂੰਹ ਦੇ ਵਿੱਚੋਂ ਨਿਕਲ ਜਾਂਦਾ, ਸੋ ਆਪਾਂ ਸਾਰਿਆਂ ਤੋਂ ਮਾਫੀ ਵੀ ਮੰਗਦੇ ਇਸ ਚੀਜ਼ ਦੀ। ਬਹੁਤ ਸੋਹਣੀ ਜਗ੍ਹਾ ਹੈ, ਬਹੁਤ ਵਧੀਆ ਮਨਮੋਹਕ ਨਜ਼ਾਰੇ ਆ ਇਸ ਜਗ੍ਹਾ ਦੇ ਵੇਖਣ ਵਾਲੇ ਆ। ਇੱਥੇ ਵੇ ਆਫ ਬੰਗਾਲ ਤੇ ਇੰਡੀਅਨ ਓਸ਼ਨ ਦਾ ਮੇਲ ਹੁੰਦਾ। ਇਸ ਜਗ੍ਹਾ ਤੇ ਨਾ ਬਹੁਤ ਸਾਰੀਆਂ ਛੋਟੀਆਂ ਛੋਟੀਆਂ ਆਪਦੀਆਂ ਦੁਕਾਨਾਂ ਨੇ। ਇੱਥੇ ਕੋਈ ਮਾਲਾ ਵੇਚਦਾ ਹੈ, ਕੋਈ ਆ ਘੋਗੇ ਜਿਹੇ ਵੇਚਦਾ, ਸ਼ੰਖ ਬਣੇ ਹੋਏ ਛੋਟੇ ਛੋਟੇ। ਆਹ ਜਿਹੜੇ ਸਮੁੰਦਰ ਦੇ ਵਿੱਚੋਂ ਸਮਾਨ ਨਿਕਲਦਾ ਆ, ਤੋੜ ਸਾਰੀਆਂ ਦੁਕਾਨਾਂ ਨੇ। ਤੇ ਇਹ ਚੀਜ਼ਾਂ ਦੇ ਨਾਲ ਇਹਨਾਂ ਦਾ ਰੋਜੀ ਰੋਟੀ ਚੱਲਦੀ ਆ, ਗੁਜ਼ਾਰਾ ਹੁੰਦਾ। ਮੌਸਮ ਮੈਂ ਤਾਂ ਕਿਹਾ ਬਹੁਤ ਖਰਾਬ ਜਿਹਾ ਸੀ, ਪਰ ਫਿਰ ਵੀ ਬਣ ਗਈ ਇਹ ਗੱਲਬਾਤ, ਵਧੀਆ ਹੋ ਗਿਆ ਮਾਹੌਲ ਇੱਧਰ ਦਾ। ਪੱਥਰਾਂ ਤੋਂ ਆਪਾਂ ਥੱਲੇ ਉਤਰ ਕੇ ਆ ਗਏ ਆਂ ਤੇ ਇੱਧਰਲੇ ਬੰਨੇ ਆਹ ਲਾਈਨ ਜਿਹੀ ਰੱਸੀ ਬੰਨ੍ਹੀ ਹੋਈ ਆ, ਉਹ ਸਾਹਮਣੇ ਲਾਲ ਰੰਗ ਦੇ ਝੰਡੇ। ਤੇ ਇੱਥੇ ਕਈ ਇਸ਼ਨਾਨ ਵੀ ਕਰ ਲੈਂਦੇ ਆ, ਵੀ ਕਹਿੰਦੇ ਵੀ ਇਹਨਾਂ ਦਾ ਇਸ਼ਨਾਨ ਜਿਹੜਾ ਹੈ ਉਹ ਪੂਰਨ ਤੌਰ ਤੇ ਪ੍ਰਵਾਨ ਵੀ ਕੀਤਾ ਜਾਂਦਾ। ਤੇ ਇਸ ਜਗ੍ਹਾ ਤੇ ਵੇ ਆਫ ਬੰਗਾਲ ਤੇ ਇੰਡੀਅਨ ਓਸ਼ਨ, ਜਿਹੜਾ ਹਿੰਦ ਮਹਾਸਾਗਰ ਦਾ ਮੇਲ ਹੁੰਦਾ। ਤੇ ਪਾਣੀ ਵੇਖੋ ਕਿੰਨੀਆਂ ਜ਼ਿਆਦੀਆਂ ਠਾਠਾਂ ਮਾਰਦਾ ਪਿਆ। ਇੱਥੇ ਫੋਟੋਗ੍ਰਾਫਰ ਵੀ ਬਹੁਤ ਨੇ ਤੇ ਫੋਟੋਆਂ ਖਿੱਚਦੇ ਨੇ ਤੇ ਜਿਹੜਾ ਆਪਦਾ ਯਾਦਾਂ ਦੇ ਤੌਰ ਤੇ ਲੈ ਕੇ ਜਾਂਦੇ ਆ। ਹਰ ਕੋਈ, ਕਿਸੇ ਕੋਲ ਕੈਮਰਾ ਵੀ ਨਹੀਂ ਹੁੰਦਾ ਗਾ ਤੇ ਹਰ ਕਿਸੇ ਕੋਲ ਚੰਗਾ ਮੋਬਾਈਲ ਵੀ ਨਹੀਂ ਹੁੰਦਾ। ਇਸ ਕਰਕੇ ਫੋਟੋਆਂ ਖਿੱਚ ਕੇ ਆਪਦਾ ਲੋਕਾਂ ਨੂੰ ਯਾਦਾਂ ਦੇ ਦਿੰਦੇ ਤੇ ਇਹਨਾਂ ਦਾ ਗੁਜ਼ਾਰਾ ਚੱਲ ਜਾਂਦਾ। ਆਹ ਸਾਹਮਣੇ ਲੱਗੇ ਹੋਏ ਝੰਡੇ ਜਿਹੜੇ ਗਾਂਹ ਜਾਣ ਤੋਂ ਰੋਕਦੇ ਨੇ। ਇੱਥੇ ਲਾਈਨ ਬਣੀ ਹੋਈ ਹੈ, ਹੱਦਬੰਦੀ ਬਣੀ ਹੋਈ ਹੈ, ਇਸ ਤੋਂ ਅੱਗੇ ਜਾਣਾ ਮਨ੍ਹਾ।
ਹੁਣ ਇਸ ਜਗ੍ਹਾ ਦਾ ਵੀ ਆਪਾਂ ਦਰਸ਼ਨ ਮੇਲਾ ਕਰ ਰਹੇ ਆਂ। ਬਹੁਤ ਵਧੀਆ ਦਿਲ ਲੱਗਦਾ ਪਿਆ ਇੱਥੇ, ਦਿਲ ਨਹੀਂ ਕਰਦਾ ਜਾਣ ਨੂੰ ਤੇ ਪਰ ਸਮਾਂ ਬਹੁਤ ਦੂਰ ਆਪਾਂ ਨੂੰ ਜਾਣਾ ਪੈਣਾ ਹੈ। ਘੱਟੋ ਘੱਟ 2 ਘੰਟੇ ਆਪਾਂ ਨੂੰ ਜਾਂਦਿਆਂ ਵਾਪਸੀ ਤੇ ਲੱਗ ਜਾਣੇ ਆ। ਤੇ ਫਿਰ ਇੱਕ ਮੌਸਮ ਵੀ ਠੀਕ ਨਹੀਂ ਹੈਗਾ ਤੇ ਹੌਲੀ ਹੌਲੀ ਆਪਾਂ ਵਧਦੇ ਆਂ ਬੈਕ ਸਾਈਡ ਵਾਲੀ ਸਾਈਡ। ਤੇ Dhanushkodi ਜਿਹੜਾ ਸ਼ਹਿਰ ਸੀਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਉੱਥੇ ਵੀ ਆਪਾਂ ਘੁੰਮਦੇ ਆਂ। ਨੱਚਦੇ ਪੂਰਾ ਆਨੰਦ ਲੈਣ ਆਏ ਕਿ ਨਹੀਂ? ਓ ਬੱਲੇ ਬੱਲੇ, ਇੱਧਰ ਦੇਖੋ। ਆ ਬਾਈ ਕਹਿੰਦੇ ਆ ਵੀਡੀਓ ਲਓ, ਨੱਚਦੇ ਪਏ ਆ ਪੂਰਾ ਝੂਮਦੇ ਝੂਮਦੇ।
ਸ਼ਾਬਾਸ਼, ਸ਼ਾਬਾਸ਼। कोई ना उसको है मेरे वालो, शेरों का मैं हूँ शेर यारो, कोई ना मुझसा दलेर यारो, सच सच कहता हूँ, डट के रहता हूँ, आया है राजा, लोगो रे लोगो, राजा के संग संग झूम लो, झूम लो। Thank you sir, thank you.
ਬਹੁਤ ਖੂਬਸੂਰਤ, ਬਹੁਤ ਖੂਬਸੂਰਤ। ਜੈ ਸ਼੍ਰੀ ਰਾਮ। ਆਪਾਂ ਇਸ ਟਾਈਮ Dhanushkodi ਜਿਹੜਾ ਇੰਡੀਆ ਦਾ ਲਾਸਟ ਜਗ੍ਹਾ ਹੈ ਨਾ, ਉਸ ਤੋਂ ਅੱਗੇ ਸ਼੍ਰੀਲੰਕਾ ਸਟਾਰਟ ਹੋ ਜਾਂਦਾ ਹੈ। ਤੇ ਇਹ ਭਰਾ ਸਾਰੇ ਮੁੰਬਈ ਤੋਂ ਆਏ ਆ, ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਚੰਗੇ ਨੇ, ਬਹੁਤ ਮਜ਼ਾ ਆਇਆ, ਬਹੁਤ ਪਿਆਰ ਇਹਨਾਂ ਨੇ ਬਖਸ਼ਿਆ ਤੇ ਪੰਜਾਬੀ ਗਾਣੇ ਵੀ ਗਾਏ। ਬਹੁਤ ਸ਼ਾਨਦਾਰ ਬੰਦੇ ਨੇ, ਪੂਰੀ ਰੌਣਕ ਲਾਈ ਹੋਈ ਆ। ਗਾਣਾ ਬੋਲ ਦੋ, ਗਾਣਾ, ਗਾਣਾ ਬੋਲੋ ਅਬ, ਬੋਲੋ, ਬੋਲੋ।
ਢੋਲਣਾ ਵੇ ਅੰਗੇ ਨਾਲ ਨਾਰ, ਤੇਰੀ ਦਿਲ ਦੀ ਪੁਕਾਰ, ਆਜਾ ਅੰਗੇ ਨਾਲ ਨਾਰ, ਢੋਲਣਾ।
ਤੁੜਕ ਤੁੜਕ
ਤੁੜਕ ਦੁਕ ਤੁੜਕ ਤੁੜਕ ਦੁਕ ਤੁੜਕ ਤੁੜਕ ਦੁਕ ਦਾ ਦਾ ਦਾ।
ਪੂਰੀ ਰੌਣਕ ਲਾ ਤੀ ਬਾਈਆਂ ਨੇ, ਪੂਰੀ ਰੌਣਕ। Thank you sir, thank you, thank you, thank you, thank you so much. बहुत बहुत धन्यवाद आपका। Okay, thank you. ਆਪਾਂ ਨਾ ਇੱਥੇ ਘੁੰਮਦੇ ਪਏ ਸੀ ਤੇ ਆਪਾਂ ਨੂੰ ਇਹ ਸਿੱਖ ਪਰਿਵਾਰ ਮਿਲਿਆ ਹੈਗਾ। ਬ੍ਰੋ, ਕਿਆ ਹਾਲ ਚਾਲ ਹੈ?
ਬਹੁਤ ਵਧੀਆ ਜੀ, ਸਭ ਕਿਰਪਾ ਹੈ।
ਤੇ ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਉੱਤਰਾਖੰਡ ਤੋਂ, ਬੈਂਗਲੌਰ ਪੋਸਟਡ ਆ, ਬਟ ਘੁੰਮਣ ਵਾਸਤੇ ਇੱਧਰ ਆਏ ਆਂ ਅਸੀਂ। ਮਜ਼ੇ ਨਾਲ ਘੁੰਮ ਰਹੇ ਆਂ ਤੇ ਅੱਛਾ ਲੱਗਿਆ ਤੁਹਾਡੇ ਨੂੰ ਮਿਲ ਕੇ।
ਤੇ ਬਾਕੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਇੰਨੀ ਦੂਰ ਕੋਈ ਆਪਣਾ ਪੰਜਾਬੀ ਵੀਰ ਜਾਂ ਕੋਈ ਸਿੱਖ ਸਰਦਾਰ ਮਿਲਦਾ ਹੈ ਤੇ ਬਹੁਤ ਚੰਗਾ ਗੱਲਬਾਤ ਇਹਨਾਂ ਨਾਲ ਕੀਤੀ ਹੈ ਤੇ ਬੜਾ ਵਧੀਆ ਲੱਗਿਆ ਇਹਨਾਂ ਨਾਲ। ਤੇ ਹੁਣ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਾਂਗੇ। ਬਹੁਤ ਹੀ ਬਹੁਤ ਤੁਹਾਡਾ ਧੰਨਵਾਦ ਹੈ।
ਤੁਹਾਨੂੰ ਵੀ thank you so much.
Uttarakhand ਕਿਹੜੀ ਜਗ੍ਹਾ ਤੋਂ?
ਦੇਹਰਾਦੂਨ ਤੋਂ। ਦੇਹਰਾਦੂਨ ਤੋਂ।
ਠੀਕ ਹੈ, ਠੀਕ ਹੈ। ਚਲੋ ਠੀਕ ਹੈ ਸਰ।
ਠੀਕ ਹੈ sir.
Okay sir, okay, okay.
ਇੱਥੇ ਨਾ ਬਹੁਤ ਭੀੜ ਲੱਗ ਜਾਂਦੀ ਆ ਤੇ ਅੱਜ ਮੌਸਮ ਵੀ ਕਲੀਅਰ ਨਹੀਂ ਹੈਗਾ, ਪਰ ਫਿਰ ਵੀ ਇੰਨੀ ਜ਼ਿਆਦਾ ਭੀੜ ਲੱਗੀ ਹੋਈ ਆ ਤੇ ਬਾਈ ਹੱਸੀ ਜਾਂਦਾ, ਵੇਖੀ ਜਾਂਦਾ। ਪਰ ਆਹ ਸਮੁੰਦਰ ਦਾ ਵਿਊ ਤਾਂ ਵੇਖਣ ਵਾਲਾ, ਇੰਨੀ ਜ਼ਿਆਦਾ ਪਬਲਿਕ, ਇੰਨਾ ਜ਼ਿਆਦਾ ਰੌਣਕ ਮੇਲਾ। ਤੇ ਵੇਖੋ, ਕਰਮਾਂ ਦੇ ਵਿੱਚ ਹੈਗਾ ਸੀ, ਇਹ ਵੀ ਆਪਾਂ ਦਰਸ਼ਨ ਕਰਨੇ ਸੀ, ਇਹ ਵੀ ਕਰ ਲਏ ਆ। ਨਾਲ ਜਾਂਦੇ ਜਾਂਦੇ ਤੁਹਾਨੂੰ ਸਮੁੰਦਰ ਦਾ ਵਿਊ ਚੰਗੀ ਤਰ੍ਹਾਂ ਵਿਖਾਈ ਜਾਂਦੇ ਆ ਤੇ ਜਿਹੜੀਆਂ ਚੀਜ਼ਾਂ ਆਪਾਂ ਅੱਗੇ ਨਹੀਂ ਸੀ ਕਵਰ ਕੀਤੀਆਂ, ਉਹ ਵੀ ਕਵਰ ਕਰਦੇ ਜਾਂਦੇ ਆ। ਪਰ ਫਿਰ ਵੀ ਨਾ ਬਚਾਅ ਹੋ ਗਿਆ, ਕਿਉਂਕਿ ਮੈਨੂੰ ਐਂ ਲੱਗਦਾ ਸੀ ਜਿਵੇਂ ਬਾਰਿਸ਼ ਆ ਜਾਂਦੀ ਨਾ ਤੇ ਬਹੁਤ ਜ਼ਿਆਦਾ ਦਿੱਕਤ ਹੋਣੀ ਸੀ, ਪਰ ਮੌਸਮ ਕਲੀਅਰ ਹੋ ਹੀ ਗਿਆ। ਆ ਬਾਈ ਉਹੀ ਨੇ ਜਿਹੜੇ ਆਪਣੇ ਨਾਲ ਨੱਚਦੇ ਟੱਪਦੇ ਰਹੇ ਸੀਗੇ। ਬਹੁਤ ਸ਼ਾਨਦਾਰ ਲੱਗਦਾ ਪਿਆ ਐਦਾਂ ਖਾਲੀ ਕੱਲੀ ਜਿਹੀ ਸੜਕ ਏ ਤੇ ਦੋ ਬੰਨੇ ਪਾਣੀ ਤੇ ਇੰਨੀ ਜ਼ਿਆਦਾ ਪਬਲਿਕ ਘੁੰਮਣ ਵਾਲੀ ਆਉਂਦੀ ਹੈ ਤੇ ਇਹ ਚੀਜ਼ਾਂ ਨੂੰ ਵੇਖਣ ਵਾਸਤੇ। ਇੱਕ ਇਮੇਜਿਨ ਕਰੋ, ਜਿਵੇਂ ਮੰਨ ਲਓ ਅੱਜ ਤੋਂ 7000 ਸਾਲ ਪਹਿਲਾਂ ਕਿਹਾ ਜਾਂਦਾ ਵੀ ਕਿਵੇਂ ਲੋਕ ਵੱਸਦੇ ਹੋਣਗੇ ਤੇ ਕਿਵੇਂ ਭਗਵਾਨ ਰਾਮ ਜੀ ਨੇ ਇੰਨੀ ਵੱਡੀ ਤਗੜੀ ਜੰਗ ਜਿੱਤੀ, ਉਹ ਵੀ ਐਡਾ ਦੁਨੀਆ ਦਾ ਜਿਵੇਂ ਕਹਿ ਦਈਏ ਮੰਨਿਆ ਹੋਇਆ ਰਾਵਣ ਸੀਗਾ ਤੇ ਉਹਦੇ ਨਾਲ ਇੰਨਾ ਇੰਨਾ ਟਾਈਮ ਗੁਜ਼ਾਰਿਆ, ਕਿਵੇਂ ਪਿੱਛਾ ਕੀਤਾ ਤੇ ਸੀਤਾ ਮਾਤਾ ਨੂੰ ਲੱਭ ਕੇ ਲਿਆਂਦਾ। ਇੱਕ ਸੋਚਣ ਵਾਲੀ ਗੱਲ ਹੈ ਨਾ, ਤੇ ਕਿੰਨਾ ਜ਼ਿਆਦਾ ਦਿਖਦਾ ਇਸ ਚੀਜ਼ ਦਾ ਵੀ ਅੱਜ ਦੇ ਯੁੱਗ ਦੇ ਵਿੱਚ ਤੇ ਪਹਿਲਾਂ ਦੇ ਯੁੱਗ ਦੇ ਵਿੱਚ ਕਿੰਨਾ ਜ਼ਿਆਦਾ ਫਰਕ ਹੈ। ਉਦੋਂ ਕੋਈ ਗੱਡੀਆਂ ਨਹੀਂ, ਕੋਈ ਕੁਛ ਨਹੀਂ, ਤੇ ਜਿਵੇਂ ਮੰਨ ਲਓ ਜਾਨਵਰ ਵੀ ਉਦੋਂ ਇਨਸਾਨਾਂ ਦੇ ਨਾਲ ਮਿਲ ਕੇ ਰਹਿੰਦੇ ਸੀਗੇ ਤੇ ਕਿੰਨਾ ਜ਼ਿਆਦਾ ਪਿਆਰ ਸਤਿਕਾਰ ਸੀਗਾ ਭਗਵਾਨ ਸ਼੍ਰੀ ਰਾਮ ਜੀ ਨਾਲ। ਤੇ ਇਸੇ ਸਮੁੰਦਰ ਦੇ ਵਿੱਚੋਂ, ਸਮੁੰਦਰ ਵੇਖ ਲਓ ਕਿੰਨੇ ਪੁਰਾਣਾ, ਕਿੰਨਾ ਪਾਣੀ ਹੈ, ਦੇਵਤੇ ਨੇ ਪੂਜਾ ਕੀਤੀ ਜਾਂਦੀ ਸੀ। ਕਿੰਨਾ ਸ਼ਾਨਦਾਰ ਵਿਊ ਨਾ, ਕਿੰਨਾ ਸ਼ਾਂਤ ਜਿਹਾ, ਕੱਲਾਪਨ ਜਿਹਾ, ਕੁਦਰਤ ਨਾਲ ਗੱਲਾਂ ਕਰਨ ਦਾ ਬੜਾ ਵਧੀਆ ਸਬੱਬ ਬਣਦਾ ਆਹ ਚੀਜ਼ਾਂ ਵੇਖ ਕੇ। ਸਾਰੇ ਬੰਨੇ ਪਾਣੀ ਦੀਆਂ ਛੱਲਾਂ, ਬੰਗਾਲ ਹਿੰਦ ਮਹਾਸਾਗਰ ਦਾ ਮੇਲ। ਤੇ ਅਸਮਾਨ ਥੋੜ੍ਹਾ ਜਿਹਾ ਕਲੀਅਰ ਹੋਇਆ ਤੇ ਪਹਿਲਾਂ ਤਾਂ ਬਹੁਤ ਜ਼ਿਆਦਾ ਬੱਦਲਵਾਈ ਸੀ, ਮੈਂ ਕਿਹਾ ਵੀ ਭਿੱਜ ਜਾਂਗੇ, ਕੰਮ ਪਾਣੀ ਸਿਰ ਤੋਂ ਲੰਘੇਗਾ ਲੱਗਦਾ, ਪਰ ਫਿਰ ਵੀ ਟਾਈਮ ਮਿਲ ਗਿਆ, ਵਧੀਆ ਹੋ ਗਿਆ, ਸ਼ਾਨਦਾਰ।
ਉਹ ਵੇਖੋ ਸਮੁੰਦਰੀ ਬਗਲੇ ਕਿੱਡੇ ਸੋਹਣੇ ਲੱਗਦੇ ਪਏ। ਉਹ ਦੇਖ ਕੇ ਦੂਰੋਂ ਹੀ ਛਾਲਾਂ ਮਾਰ ਕੇ ਤੇ ਉੱਡ ਗਏ ਨੇ। ਤੇ ਇੱਧਰਲੇ ਬੰਨੇ ਇੱਕ ਨਾ ਬਾਜ ਬੈਠਾ ਹੈ, ਇੱਲ ਹੀ ਆ, ਵੈਸੇ ਬਾਜ ਹੀ ਆ। ਤੇ ਇਹਦੇ ਤੋਂ ਡਰਦੇ ਡੁਰਦੇ ਨਹੀਂ ਹੈਗੇ। ਇਹ ਐਂ ਬੈਠਾ ਆ, ਲੱਗਦਾ ਸ਼ਿਕਾਰ ਕੋਈ ਫੜਿਆ ਇਹਨੇ। ਉਹ ਬਗਲੇ ਵੇਖੋ ਕਿੱਡੇ ਸੋਹਣੇ, ਮੱਗ ਵੀ ਕਹਿ ਜਾਂਦੇ ਆ, ਚਿੱਟੇ ਚਿੱਟੇ। ਆ ਵੀ ਉੱਡ ਗਿਆ। ਚੱਲ, ਡਰ ਨਹੀਂ ਲੱਗਦਾ ਤੈਨੂੰ ਪਤੰਦਰਾ? ਆਪਾਂ ਨਾ Dhanushkodi ਦੇ ਰਾਹਾਂ ਤੇ ਘੁੰਮਦੇ ਪਏ ਸੀ ਤੇ ਇੱਥੇ ਆਪਾਂ ਨੂੰ ਇੱਕ ਜੋੜਾ ਮਿਲਿਆ ਜਿਹੜੇ ਅੰਡੇਮਾਨ ਤੋਂ ਆਏ ਆ। ਕਾਫੀ ਦੂਰ ਏ, ਲਗਭਗ 1200 ਕਿਲੋਮੀਟਰ ਸਮੁੰਦਰ ਦੇ ਅੰਦਰ ਏ ਤੇ ਉੱਥੇ ਇਹਨਾਂ ਦੀ ਰਿਹਾਇਸ਼ ਏ। ਤੇ ਸੁਣ ਕੇ ਮੈਨੂੰ ਬੜਾ ਵਧੀਆ ਲੱਗਾ, ਕਹਿੰਦੇ ਵੀ ਅਸੀਂ ਅੰਡੇਮਾਨ ਤੋਂ ਆਏ ਆ। Hello bro.
Hello bro, hello.
नमस्ते।
नमस्ते।
क्या हाल चाल आपका?
सब बढ़िया है।
और आपका नाम?
सूर्य प्रकाश।
और आपका?
मोनिका।
और आप कहाँ से हो?
हम अंडमान से हैं, अंडमान निकोबार।
थोड़ा सा लाउडली बोलिए और इसको नज़दीक में रखिए।
अंडमान निकोबार आइलैंड से हैं हम।
अंडमान निकोबार आइलैंड से।